ਸੁਖਦੇਵ ਸਿੰਘ ਸੱਦਾ ਸਿੰਘ ਵਾਲੇ ਤੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਹੈ ਜਿਹੜੇ ਉਹ ਭੇਟ ਕੀਤੇ। ਸੂਬੇਦਾਰ ਮੇਜਰ ਸਰਦਾਰ ਦਰਸ਼ਨ ਸਿੰਘ ਜੀ ਬਹੁਤ ਵੱਡੀ ਗੱਲ ਆਖੀ। ਉੱਥੇ ਹੋਰ ਵੀ ਬਹੁਤ ਜ਼ਿਆਦੇ ਬਾਹਰੋਂ ਆਏ ਹੋਏ ਅਨੇਕਾਂ ਹੀ ਸੱਜਣਾਂ ਨੇ ਬਹੁਤ ਜ਼ਿਆਦਾ ਸਹਾਇਤਾ ਕੀਤੀ ਕਿ ਸੈਨਿਕਾਂ ਨੂੰ ਇਸ ਤਰ੍ਹਾਂ ਦੇ ਉੱਦਮ ਉਪਰਾਲੇ ਕਰਦਾ ਦੇਖ ਕੇ ਮਨ ਬੜਾ ਹੀ ਖੁਸ਼ ਹੁੰਦਾ ਹੈ ਤੇ ਇਸ ਤਰ੍ਹਾਂ ਸੈਨਿਕਾਂ ਨੂੰ ਕਰਨਾ ਚਾਹੀਦਾ ਤੇ ਹੋਰਾਂ ਲਈ ਬਹੁਤ ਚੰਗਾ ਇੱਕ ਮੈਸੇਜ ਬਣਦਾ ਹੈ। ਤੇ ਸੂਬੇਦਾਰ ਮੇਜਰ ਸਰਦਾਰ ਦਰਸ਼ਨ ਸਿੰਘ ਜੀ ਨੇ ਗੱਲ ਆਖੀ ਕਿ ਸੈਨਿਕਾਂ ਨੂੰ ਜਿੱਥੇ ਵੀ ਤੁਸੀਂ ਦੇਖਦੇ ਹੋ, ਚਾਹੇ ਉਹ ਰਿਟਾਇਰ ਨੇ ਜਾਂ ਉਹ ਔਨ ਡਿਊਟੀ ਨੇ, ਤੇ ਸਤਿਕਾਰ ਹਰ ਇੱਕ ਬੰਦੇ ਨੂੰ ਉਸ ਦਾ ਕਰਨਾ ਚਾਹੀਦਾ ਹੈ, ਕਿਉਂਕਿ ਜਿਹੜਾ ਇੱਕ ਦੇਸ਼ ਦੀ ਰੱਖਿਆ ਕਰਨਾ ਤੇ ਬਹੁਤ ਵੱਡਾ ਸੰਘਰਸ਼ੀਲ ਸਮਾਂ ਹੁੰਦਾ ਹੈ। ਤਕਰੀਬਨ ਹਰ ਬੰਦੇ ਨੇ 17 ਤੋਂ 20-25 ਸਾਲ ਤੱਕ ਦਾ ਜਿਹੜਾ ਉਹ ਟਾਈਮ ਪੀਰੀਅਡ ਹੈ, ਉਹ ਦੇਸ਼ ਲਈ ਲਾਇਆ ਹੁੰਦਾ ਹੈ। ਤਾਂ ਸਤਿਕਾਰ ਜਿਹੜਾ ਉਹ ਸਭ ਨੂੰ ਸੈਨਿਕਾਂ ਦਾ ਕਰਨਾ ਚਾਹੀਦਾ ਹੈ। ਆਜੋ ਪੂਰੀ ਸੁਣਦੇ ਹਾਂ ਕੀ ਸ਼ਰਧਾਂਜਲੀ ਦਿੱਤੀ ਹੈ ਸੂਬੇਦਾਰ ਮੇਜਰ ਸਰਦਾਰ ਦਰਸ਼ਨ ਸਿੰਘ ਨੇ। ਸੁਣਦੇ ਹਾਂ ਪੂਰੀ ਗੱਲਬਾਤ। ਧੰਨਵਾਦ ਜੀ।
ਪਵਿੱਤਰ ਹਜ਼ੂਰੀ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸੀਨੀਅਰ ਬਜ਼ੁਰਗ ਸੈਨਿਕ ਸਾਥੀ ਕੈਪਟਨ ਸੁਖਦੇਵ ਸਿੰਘ ਸਾਹਿਬ ਜੀ ਦੀ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋ ਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਅਤੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚੀ ਸਾਧ ਸੰਗਤ ਜੀਓ, ਪਾਓ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਫੌਜ ਦੀ ਨੌਕਰੀ ਆਮ ਕਿਸਾਨ, ਮਜ਼ਦੂਰ, ਮਿਹਨਤਕਸ਼ ਲੋਕਾਂ ਦੇ ਬੱਚਿਆਂ ਦੇ ਜੋ ਸਿਪਾਹੀ ਦੀ ਨੌਕਰੀ ਹੈ, ਹਿੱਸੇ ਆਉਂਦੀ ਹੈ। ਆਪਣੇ ਆਪ ਨੂੰ ਕਿਵੇਂ ਸਰੀਰਕ ਤੌਰ ਤੇ, ਮਾਨਸਿਕ ਤੌਰ ਤੇ ਫਿੱਟ ਕਰਕੇ ਫੌਜ ਦੇ ਵਿੱਚ ਭਰਤੀ ਹੁੰਦੇ ਨੇ। ਸਾਧ ਸੰਗਤ ਜੀ, ਭਾਵੇਂ ਆਪਣੇ ਜ਼ਿਲ੍ਹੇ ਨੂੰ ਪਛੜਿਆ ਜ਼ਿਲ੍ਹਾ ਕਹਿੰਦੇ ਨੇ, ਪਰ ਆਪਣੇ ਜ਼ਿਲ੍ਹੇ ਨੇ ਸੈਨਿਕ ਬਹੁਤ ਗਿਣਤੀ ਵਿੱਚ ਦਿੱਤੇ ਨੇ। ਆਪਣੇ ਦੇਸ਼ ਦੀ ਰੱਖਿਆ ਸੁਰੱਖਿਆ ਲਈ ਬਹੁਤ ਮੁੰਡੇ ਭਰਤੀ ਹੁੰਦੇ ਆ, ਜੋ ਹੁਣ ਅਗਨੀਵੀਰ ਯੋਜਨਾ ਚਲਾਈ ਹੈ, ਅਗਨੀਪਥ ਯੋਜਨਾ ਦੇ ਅਧੀਨ, ਉਹਦੇ ਵਿੱਚ ਸਭ ਤੋਂ ਵੱਧ ਜੋ ਪਹਿਲੀ ਭਰਤੀ ਹੋਈ ਸੀ, ਮਾਨਸਾ ਜ਼ਿਲ੍ਹੇ ਦੇ ਮੁੰਡੇ ਭਰਤੀ ਹੋਏ ਸੀ। ਸਭ ਤੋਂ ਵੱਧ ਰੰਗੜਿਆਲ ਪਿੰਡ ਦੇ ਮੁੰਡੇ ਭਰਤੀ ਹੋਏ ਸੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕਿਉਂਕਿ ਮਾਨਸਾ ਜ਼ਿਲ੍ਹੇ ਦਾ ਇਹੋ ਜਿਹਾ ਕੋਈ ਵੀ ਪਿੰਡ ਨਹੀਂ ਹੋਊਗਾ ਜਿੱਥੇ ਕਿਸੇ ਫੌਜੀ ਦੇ ਨਾਂ ਤੇ ਕਲੱਬ ਦਾ ਨਾਂ ਨਾ ਹੋਵੇ, ਸੜਕ ਦਾ ਨਾਂ ਨਾ ਹੋਵੇ। ਬਹੁਤੇ ਪਿੰਡਾਂ 'ਚ ਗੇਟ ਬਣੇ ਨੇ ਤੇ ਬਹੁਤੇ ਪਿੰਡਾਂ ਤਾਂ ਸ਼ਹੀਦਾਂ ਦੇ ਬੁੱਤ ਲੱਗੇ ਆ, ਤੁਸੀਂ ਦੇਖ ਲਿਓ। ਮੈਂ ਇਹ ਗੱਲ ਇਸ ਲਈ ਕਰ ਰਿਹਾ ਕਿ ਫੌਜ ਦੀ ਨੌਕਰੀ ਜਿੱਥੇ ਸਾਡੀ ਰੋਜੀ ਰੋਟੀ ਦਾ ਸਾਧਨ ਬਣਦੀ ਹੈ, ਉੱਥੇ ਇੱਕ ਸਨਮਾਨਿਤ ਨੌਕਰੀ ਵੀ ਹੈ। ਸਾਧ ਸੰਗਤ ਜੀਓ, ਫੌਜ ਮੌਕੇ ਦਿੰਦੀ ਹੈ। ਫੌਜ ਦੇ ਵਿੱਚੋਂ ਵੱਡੇ ਵੱਡੇ ਪਲੇਅਰ ਵੀ, ਤੁਸੀਂ ਕਿਸੇ ਵੀ ਚੌਕ 'ਚ ਮਾਨਸਾ ਕੈਂਚੀਆਂ ਦੇਖੋ, ਜਿੰਨੀਆਂ ਫੋਟੋਆਂ ਲੱਗੀਆਂ ਆਪਣੇ ਫੌਜੀ ਮੁੰਡਿਆਂ ਦੀਆਂ, ਤੇ ਮੌਕੇ ਵੀ ਦਿੰਦੇ ਆ, ਪੜ੍ਹਨ ਦੇ ਮੌਕੇ ਦਿੰਦੇ ਆ। ਰਿਟਾਇਰਮੈਂਟ ਤੋਂ ਬਾਅਦ ਬਹੁਤ ਮੌਕੇ, ਮਤਲਬ ਮਹਿਕਮਿਆਂ ਦੇ ਵਿੱਚ ਵੱਡੇ ਅਫਸਰ ਵੀ ਨੇ। ਸਾਧ ਸੰਗਤ ਜੀ, ਜਿੱਥੋਂ ਤੱਕ ਸਾਡੇ ਕੈਪਟਨ ਸਾਹਿਬ ਦੀ ਗੱਲ ਹੈ, ਉਹਨਾਂ ਸਮਿਆਂ ਦੇ ਵਿੱਚ ਸਾਹਿਬ ਦਾ ਜਨਮ 1934 ਦੇ ਵਿੱਚ ਹੋਇਆ, ਜੁਲਾਈ 1934 ਦੇ ਵਿੱਚ। ਇਹਨਾਂ ਨੇ ਆਪਣੀ ਚੌਥੀ ਤੱਕ ਦੀ ਪੜ੍ਹਾਈ ਆਪਣੇ ਪਿੰਡ ਦੇ ਪ੍ਰਾਇਮਰੀ ਸਕੂਲ ਤੋਂ ਕੀਤੀ, ਸਕੂਲ ਮਾਨਸਾ ਤੋਂ ਉਹਨਾਂ ਨੇ ਕੀਤੀ। ਉਸ ਤੋਂ ਬਾਅਦ ਉਹਨਾਂ ਨੇ ਬਰਜਿੰਦਰਾ ਕਾਲਜ ਫਰੀਦਕੋਟ ਤੋਂ ਬੀਐਸਸੀ ਐਗਰੀਕਲਚਰ ਕੀਤੀ। ਸਾਧ ਸੰਗਤ ਜੀ, ਉਹਨਾਂ ਸਮਿਆਂ 1955-56 ਦੇ ਵਿੱਚ ਗ੍ਰੈਜੂਏਸ਼ਨ ਕਰਨਾ ਇੱਕ ਬੜੀ ਵੱਡੀ ਗੱਲ ਸੀ। ਤਾਂ ਵੀ ਸਾਹਿਬ ਨੇ ਇੰਨੇ ਪੜ੍ਹੇ ਹੋਣੇ ਲਿਖੇ ਹੋਣ ਕਰਕੇ ਵੀ ਫੌਜ ਦੇ ਵਿੱਚ ਕਲੈਰੀਕਲ ਜੌਬ ਦੇ ਵਿੱਚ ਭਰਤੀ ਹੋਏ, ਕਲਰਕ ਭਰਤੀ ਹੋਏ। 1957 ਦੇ ਵਿੱਚ ਸਾਹਿਬ ਮੇਰਠ ਕੈਂਟ, ਜੋ ਸਿੱਖ ਰੈਜੀਮੈਂਟ ਦਾ ਟ੍ਰੇਨਿੰਗ ਸੈਂਟਰ ਸੀ, ਉੱਥੇ ਭਰਤੀ ਹੋ ਕੇ ਗਏ। 2 ਸਾਲ ਉੱਥੇ ਹੀ ਉਹਨਾਂ ਨੇ ਕੰਪਨੀ ਕਲਰਕ ਦੀ ਡਿਊਟੀ ਵੀ ਕੀਤੀ। ਉਸ ਤੋਂ ਬਾਅਦ ਇੱਕ ਨਵੀਂ ਰੈਜੀਮੈਂਟ, 10 ਸਿੱਖ ਰੈਜੀਮੈਂਟ ਖੜ੍ਹੀ ਹੋਈ ਸੀ, ਤਾਂ ਉਹਨਾਂ ਨੇ ਉੱਥੇ ਵੀ ਹੈੱਡ ਕਲਰਕ ਦੀ ਡਿਊਟੀ ਕੀਤੀ, ਦਿੱਲੀ ਆਰਮੀ ਹੈੱਡਕੁਆਰਟਰ ਕੀਤੀ। ਜਿੰਨੀਆਂ ਵੀ ਸਿੱਖ ਰੈਜੀਮੈਂਟ ਦੀਆਂ ਉਹਨਾਂ ਦੀ ਨੌਕਰੀ ਦੇ ਦੌਰਾਨ ਰੈਜੀਮੈਂਟਾਂ 22 ਸਿੱਖ, 24 ਸਿੱਖ ਖੜ੍ਹੀਆਂ ਹੋਈਆਂ, ਤਾਂ ਉਹਨਾਂ ਨੇ ਉੱਥੇ ਹੈੱਡ ਕਲਰਕ ਦੀ ਡਿਊਟੀ ਕੀਤੀ। ਸਾਧ ਸੰਗਤ ਜੀ, ਮੈਂ ਇਹ ਤਾਂ ਦੱਸਦਾ ਕਿ ਇੱਕ ਮਿਹਨਤੀ ਇਮਾਨਦਾਰ ਬੰਦੇ ਨੂੰ ਵੀ ਨਵੀਂ ਪਲਟਨ 'ਚ ਭੇਜਦੇ ਆ, ਕਿਉਂਕਿ ਨਵੀਂ ਪਲਟਨ ਇੱਕ ਨਵਾਂ ਘਰ ਵਸਾਉਣ ਵਾਂਗੂ ਹੁੰਦੀ ਹੈ, ਨਵੀਂ ਸਾਰਾ ਕਾਰੋਬਾਰ ਕਰਨਾ ਹੁੰਦਾ, ਤਾਂ ਹੈੱਡ ਕਲਰਕ ਦੀ ਡਿਊਟੀ ਬਹੁਤ ਅਹਿਮ ਹੁੰਦੀ ਹੈ। ਸੋ ਇਹਨਾਂ ਦੀਆਂ ਪੋਸਟਿੰਗਾਂ ਹੁੰਦੀਆਂ ਰਹੀਆਂ। ਆਪਣੀ 1985 ਦੇ ਵਿੱਚ ਪੂਰੀ ਸਰਵਿਸ ਕਰਕੇ ਸਾਹਿਬ ਕੈਪਟਨ ਰਿਟਾਇਰ ਹੋਏ, ਕਿਉਂਕਿ ਉਹਨਾਂ ਦੀ ਮੈਂ ਡਿਸਚਾਰਜ ਬੁੱਕ ਦੇਖੀ ਸੀ, ਤਾਂ ਉਹਦੇ ਵਿੱਚ ਉਹਨਾਂ ਦਾ ਜੋ ਕਰੈਕਟਰ ਹੈ, ਉਹ ਆਲਾ ਦਰਜੇ ਦਾ ਲਿਖਿਆ ਹੋਇਆ ਹੈ, ਕਰੈਕਟਰ ਐਗਜ਼ੈਂਪਲਰੀ ਲਿਖਿਆ ਕਿ ਆਪਾਂ ਉਹਨਾਂ ਦੀ ਉਦਾਹਰਨ ਦੇ ਸਕਦੇ ਹਾਂ। ਸਾਧ ਸੰਗਤ ਜੀ, ਫੌਜ ਦੀ ਨੌਕਰੀ ਭਾਈ ਸਾਹਿਬ ਦੱਸ ਕੇ ਗਏ ਆ ਕਿ ਬੰਦੇ ਨੂੰ ਅਨੁਸ਼ਾਸਨ ਸਿਖਾਉਂਦੀ ਹੈ। ਮੈਂ ਅੱਜ ਇੱਥੇ ਇਹੀ ਸਮਝਾਂਗਾ ਕਿ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਆਪਣੇ ਵੱਲੋਂ ਇਹੀ ਹੋਏਗੀ, ਜੋ ਨੌਜਵਾਨ ਪੀੜ੍ਹੀ ਹੈ, ਉਹਨਾਂ ਦੇ ਜੀਵਨ ਜਾਚ ਤੋਂ ਸਿੱਖ ਕੇ ਆਪਣੇ ਆਪ ਨੂੰ ਸਰੀਰਕ ਤੌਰ ਤੇ, ਮਾਨਸਿਕ ਤੌਰ ਤੇ ਫਿੱਟ ਕਰਦੇ ਹੋਏ ਆਪਣੇ ਪਰਿਵਾਰ, ਸਮਾਜ, ਪਿੰਡ ਔਰ ਦੇਸ਼ ਦੀ ਸੇਵਾ 'ਚ ਲੱਗੇ। ਸੋ ਸਾਧ ਸੰਗਤ ਜੀ, ਮੈਂ ਇੱਥੇ ਇੱਕ ਬੇਨਤੀ ਹੋਰ ਵੀ ਕਰਨੀ ਚਾਹੁੰਦਾ ਕਿ ਜਿੱਥੇ ਵੀ ਸਾਨੂੰ ਕੋਈ ਫੌਜੀ ਮਿਲੇ, ਉਹਦੀ ਆਪਾਂ ਨੂੰ ਪੱਕਾ ਉਹਨਾਂ ਨੂੰ ਰਿਸਪੈਕਟ ਕਰਨੀ ਚਾਹੀਦੀ ਹੈ, ਉਹਨਾਂ ਨੂੰ ਵੀ ਇੱਕ ਬਣਦਾ ਮਾਨ ਸਨਮਾਨ ਦੇਣਾ ਚਾਹੀਦਾ। ਆਪਾਂ ਨੂੰ ਸੋਚਣਾ ਚਾਹੀਦਾ ਕਿ ਇਹਨੇ ਵੀ ਆਪਣੀ ਭਰ ਜਵਾਨੀ ਦਾ ਸਮਾਂ ਆਪਣੇ ਦੇਸ਼ ਕੌਮ ਦੇ ਲੇਖੇ ਲਾਏ। ਸਾਹਿਬ ਦੱਸ ਰਹੇ ਸੀ ਕਿ ਆਪਣੇ ਸਿਆਣਿਆਂ ਨੇ ਕਿਹਾ ਕਿ ਪਿਓ ਬਿਨ ਘਰ ਨਹੀਂ ਬਣਦਾ, ਮਾਂ ਬਿਨ ਘਰ ਨਹੀਂ ਬਣਦਾ, ਪਿਓ ਬਿਨ ਨਹੀਂ ਰਾਜ। ਮਾਂ ਦੇ ਸਿਰ ਤੇ ਐਸ਼ਾਂ ਕੀਤੀਆਂ, ਪਿਓ ਦੇ ਸਿਰ ਤੇ ਰਾਜ। ਸਾਧ ਸੰਗਤ ਜੀ, ਭਾਵੇਂ ਅੱਜ ਬੱਚਿਆਂ ਦਾ ਪਿਆਰਾ ਪਿਤਾ ਤੁਰ ਗਿਆ, ਦੋਹਤੇ ਦੋਹਤੀਆਂ ਦਾ ਪਿਆਰਾ ਨਾਨਾ ਜੀ ਤੁਰ ਗਿਆ, ਪਰ ਸਾਹਿਬ ਨੇ ਜੋ ਭਰ ਜਵਾਨੀ ਦਾ ਸਮਾਂ ਆਪਣੀ ਦੇਸ਼ ਕੌਮ ਦੇ ਲੇਖੇ ਲਾਇਆ, ਜਿਵੇਂ ਆਪਾਂ ਦੱਸਿਆ ਕਿ ਕੁਦਰਤ ਦੇ ਵਰਤਾਰੇ ਅਨੁਸਾਰ ਭਾਵੇਂ ਸਾਡੇ ਤੋਂ ਵਿਛੜ ਗਏ ਨੇ, ਉਹਨਾਂ ਨੇ ਜੋ ਆਪਣੀ ਭਰ ਜਵਾਨੀ ਦਾ ਸਮਾਂ ਆਪਣੀ ਦੇਸ਼ ਕੌਮ ਦੀ ਲੇਖੇ ਲਾਇਆ, ਆਫਟਰ ਰਿਟਾਇਰਮੈਂਟ ਸਮਾਜ ਦੇ ਵਿੱਚ ਵਿਚਰ ਕੇ ਕੀਤੇ ਹੋਏ ਉਹਨਾਂ ਦੇ ਨੇਕ ਕੰਮਾਂ ਨੂੰ ਆਪਾਂ ਹਮੇਸ਼ਾ ਯਾਦ ਕਰਦੇ ਰਹਾਂਗੇ। ਸਾਡੀ ਸੈਨਿਕ ਜਥੇਬੰਦੀ ਦੇ ਵੱਲੋਂ ਸਾਹਿਬ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ ਉਹਨਾਂ ਨੂੰ ਸ਼ਰਧਾਂਜਲੀ ਸਲੂਟ ਕਰਦਾ। ਨਾਲ ਹੀ ਤੁਹਾਡਾ ਜਿੰਨੇ ਵੀ ਸਾਧ ਸੰਗਤ ਇੱਥੇ ਪਹੁੰਚੇ ਹੋ, ਤੁਹਾਡਾ ਸਾਰਿਆਂ ਦਾ ਸਾਡੇ ਸਮੂਹ ਸੈਨਿਕਾਂ ਤੇ ਉਹਨਾਂ ਦੇ ਪਰਿਵਾਰਾਂ ਵੱਲੋਂ ਤਹਿ ਦਿਲੋਂ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।